ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਸਾਉਣ ਦਾ ਮਹੀਨਾ ਵਾ, ਤੀਆਂ ਦੇ ਦਿਨ ਆ ਤੇ ਪੂੜੇ ਬਣਾਈਏ। ਪੂੜੇ ਬਣਾਉਣ ਵਾਸਤੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ? ਉਹਦੇ ਵਾਸਤੇ ਆਪਾਂ ਨੂੰ ਗੁੜ ਚਾਹੀਦਾ ਜੀ। ਇੱਕ ਕੌਲੀ ਅਸੀਂ ਗੁੜ ਦੀ ਲੈ ਲਈ, ਇੱਕ ਕੌਲੀ ਅਸੀਂ ਆਟੇ ਦੀ ਲੈ ਲਈ, ਇੱਕ ਕੌਲੀ ਪਾਣੀ ਦੀ ਲੈ ਲਈ। ਆਟੇ ਨੂੰ ਤੇ ਪਾਣੀ ਨੂੰ, ਮਤਲਬ ਕਿ ਗੁੜ ਨੂੰ ਅਸੀਂ ਪਹਿਲਾਂ ਇੱਕ ਕੌਲੀ ਪਾ ਕੇ ਭਿਉਂ ਕੇ ਦੋ ਤਿੰਨ ਘੰਟੇ ਪਹਿਲਾਂ ਰੱਖ ਲਿਆ। ਉਸ ਤੋਂ ਅੱਗੇ ਅਸੀਂ ਨਾਰੀਅਲ ਨੂੰ ਕੱਦੂਕਸ ਕਰਕੇ ਲੈ ਲਿਆ ਜੀ ਦੋ ਚਮਚੇ, ਤੇ ਛੋਟੀ ਇਲਾਇਚੀ ਤੇ ਸੌਂਫ ਨੂੰ ਕੁੱਟ ਕੇ ਲੈ ਲਿਆ। ਪੰਜ ਚਾਰ ਇਲਾਇਚੀਆਂ ਦੇ ਬੀਜ ਲੈ ਲਏ ਤੇ ਦੋ ਚਮਚੇ ਅਸੀਂ ਸੌਂਫ ਦੇ ਲੈ ਲਏ, ਤੇ ਸਰ੍ਹੋਂ ਦਾ ਤੇਲ ਲੈ ਲਿਆ ਜੀ। ਇਹਨੂੰ ਤੁਸੀਂ ਪਹਿਲਾਂ ਗਰਮ ਕਰਕੇ ਇਹਦਾ ਕੱਚਾਪਨ ਦੂਰ ਕਰਕੇ ਤੇ ਠੰਡਾ ਕਰਕੇ ਤੁਸੀਂ ਕੌਲੀ ਵਿੱਚ ਰੱਖ ਸਕਦੇ ਆ। ਤੇ ਆਹ ਆਪਾਂ ਜਿਹੜੇ ਜਿਹਦੇ ਨਾਲ ਆਪਾਂ ਤਵੇ ਦੇ ਉੱਤੇ ਤੇਲ ਲਾਉਣਾ ਵਾ, ਤੇ ਉਹਦਾ ਅਸੀਂ ਲੱਕੜੀ ਦੇ ਉੱਤੇ ਕੱਪੜਾ ਲਪੇਟ ਲਿਆ ਵਾ। ਆਹ ਦੇਸੀ ਘਿਓ ਆ ਜੀ। ਤੇ ਨਾਲ ਸਾਨੂੰ ਆਪਾਂ ਨੂੰ ਪਿੱਪਲ ਦੇ ਪੱਤੇ ਚਾਹੀਦੇ ਹੁੰਦੇ ਆ। ਪਿੱਪਲ ਦੇ ਪੱਤਿਆਂ ਦੀ ਥਾਂ ਤੇ ਜੀ ਸਾਡੇ ਕੋਲ ਆਹ ਲਾਲ ਬਾਥੂ ਦੇ ਪੱਤੇ ਆ। ਇਹ ਪਿੱਪਲ ਦੇ ਪੱਤਿਆਂ ਵਰਗੇ ਹੁੰਦੇ ਆ, ਇਹਨਾਂ ਦੇ ਪਿੱਛੇ ਡੰਡੀ ਵੀ ਸਖਤ ਹੁੰਦੀ ਆ, ਤੇ ਜਿਹੜੇ ਪਹਿਲੇ ਪੱਤੇ ਹੁੰਦੇ ਆ ਲਾਲ ਬਾਥੂ ਦੇ, ਉਹ ਕਾਫੀ ਸਖਤ ਹੁੰਦੇ ਆ। ਤੇ ਇਹਨਾਂ ਨੂੰ ਆਪਾਂ ਜਿਵੇਂ ਆਪਾਂ ਪਿੱਪਲ ਦੇ ਪੱਤਿਆਂ ਨੂੰ ਬਣਾਉਂਦੇ ਹੁੰਦੇ ਸੀ ਡੰਡੀ ਦੇ ਵਿੱਚ ਦੀ ਕੱਢ ਕੇ। ਲਓ ਜੀ, ਅਸੀਂ ਲਾਲ ਬਾਥੂ ਦੇ ਪੱਤਿਆਂ ਤੋਂ ਦੇ ਨਾਲ ਨਾਲ ਲਾ ਕੇ ਪੂੜੇ ਬਣਾਵਾਂਗੇ ਜੀ। ਆਹ ਅਸੀਂ ਲਾਲ ਬਾਥੂ ਦੇ ਪੱਤਿਆਂ ਨੂੰ ਇਕੱਠੇ ਕਰਕੇ ਰੱਖ ਲਿਆ, ਮੈਂ ਲੈ ਲਏ ਆ ਪੱਤੇ, ਅੱਠ ਦਸ ਪੱਤੇ ਲੈ ਆਂਦੇ ਆ। ਲਓ ਜੀ, ਹੁਣ ਆਪਾਂ ਆਟੇ ਦਾ ਤੇ ਗੁੜ ਤੇ ਪਾਣੀ ਦਾ ਘੋਲ ਨੂੰ ਤਿਆਰ ਕਰਦੇ ਆ। ਪਹਿਲਾਂ ਤੁਹਾਨੂੰ ਦਿਖਾਉਂਦੇ ਆ, ਸਾਡਾ ਗੁੜ ਪਹਿਲਾਂ ਭਿਉਂ ਕੇ ਰੱਖਿਆ ਹੋਇਆ ਜੀ ਦੋ ਘੰਟੇ, ਤੇ ਆ ਜਿਹੜਾ ਪਾਣੀ ਆ ਆਪਾਂ ਪਹਿਲਾਂ ਇਹਨੂੰ ਪੁਣਦੇ ਆ ਜੀ। ਤਾਜ਼ਾ ਤਾਜ਼ਾ ਗੁੜ ਹੁੰਦਾ ਤਾਂ ਨਰਮ ਹੁੰਦਾ ਥੋੜ੍ਹਾ ਜਿਹਾ, ਇਹਨਾਂ ਦਿਨਾਂ ਦੇ ਵਿੱਚ ਗੁੜ ਸਖਤ ਹੋਇਆ ਵਾ ਹੁੰਦਾ। ਇਸ ਕਰਕੇ ਦੋ ਦੋ ਤਿੰਨ ਘੰਟੇ ਹੋ ਗਏ ਭਿੱਜੇ ਨੂੰ ਗੁੜ ਨੂੰ, ਪਰ ਹਜੇ ਵੀ ਇਹਦੇ ਵਿੱਚ ਕੋਈ ਕੋਈ ਡਲੀ ਹੈਗੀ ਆ। ਤਾਂ ਆਪਾਂ ਡਲੀਆਂ ਨੂੰ ਚੰਗੀ ਤਰ੍ਹਾਂ ਫੇਹ ਕੇ ਤੇ ਫਿਰ ਪੁਣ ਲੈਂਦੇ ਆ। ਲਓ ਜੀ, ਅਸੀਂ ਗੁੜ ਨੂੰ ਪੁਣ ਲਿਆ। ਲਓ ਜੀ, ਹੁਣ ਆਪਾਂ ਘੋਲ ਨੂੰ ਤਿਆਰ ਕਰਦੇ ਹਾਂ। ਥੋੜ੍ਹਾ ਥੋੜ੍ਹਾ ਆਟਾ ਪਾ ਕੇ ਆਪਾਂ ਪਾਣੀ ਤੇ ਗੁੜ ਜਿਹੜਾ ਭਿਉਂ ਕੇ ਰੱਖਿਆ ਸੀ ਉਹਦਾ ਪਾਣੀ ਲੈ ਲਿਆ ਪੁਣ ਕੇ, ਤੇ ਆਪਾਂ ਇੱਕ ਕੌਲੀ ਆਟੇ ਦੀ ਲਈ ਆ। ਅਸੀਂ ਇੱਕ ਕੌਲੀ ਗੁੜ ਦੀ ਲਈ ਆ, ਇੱਕ ਕੌਲੀ ਪਾਣੀ ਦੀ ਲਈ ਆ ਤੇ ਇੱਕ ਕੌਲੀ ਆਟੇ ਦੀ ਲਈ ਆ। ਤੇ ਜੇ ਆਟਾ ਮੋਟਾ ਹੁੰਦਾ ਤਾਂ ਕਈ ਵਾਰੀ ਜਿਹੜਾ ਪਾਣੀ ਆ ਉਹ ਜ਼ਿਆਦਾ ਲੱਗਦਾ ਵਾ, ਤੇ ਜੇ ਆਟਾ ਬਰੀਕ ਹੁੰਦਾ ਤਾਂ ਪਾਣੀ ਕਈ ਵਾਰੀ ਘੱਟ ਵੀ ਲੱਗਦਾ ਵਾ। ਆਪਾਂ ਦੇਖਦੇ ਹਾਂ ਕਿ ਆਪਾਂ ਨੂੰ ਪਾਣੀ ਕਿੰਨੇ ਕੁ ਦੀ ਜ਼ਰੂਰਤ ਪੈਂਦੀ ਹੈ। ਲਓ ਜੀ, ਅਸੀਂ ਆਹ ਵਿਸਪਰ ਲੈ ਲਿਆ, ਚਾਹੇ ਤੁਸੀਂ ਕੋਈ ਚਮਚਾ ਕੜਛੀ ਕੁਛ ਵੀ ਲੈ ਲਓ। ਅਸੀਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾਉਂਦੇ ਹਾਂ ਜੀ ਆਟਾ।
ਕਿਉਂਕਿ ਪੂੜੇ ਦਾ ਘੋਲ ਆਪਾਂ ਨੂੰ ਪਤਲਾ ਹੀ ਚਾਹੀਦਾ ਹੁੰਦਾ ਵਾ। ਇਹਦੀਆਂ ਗੁਠਲੀਆਂ ਵਗੈਰਾ ਚੰਗੀ ਤਰ੍ਹਾਂ ਮਾਰ ਦੇਣੀਆਂ ਨੇ। ਜੀ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ, ਗੁਠਲੀਆਂ ਵਗੈਰਾ ਇਹਦੀਆਂ ਮਾਰਦੇ ਹਾਂ। ਆਪਾਂ ਨੂੰ ਥੋੜ੍ਹੇ ਜਿਹੇ ਪਾਣੀ ਦੀ ਜ਼ਰੂਰਤ ਪੈਣੀ ਆ। ਜੀ ਅਸੀਂ ਆਟਾ ਪੂਰਾ ਨਹੀਂ ਪਾਇਆਗਾ, ਕਿਉਂਕਿ ਸਾਡਾ ਆਟਾ ਥੋੜ੍ਹਾ ਜਿਹਾ ਮੋਟਾ ਵਾ ਤੇ ਉਹਨੇ ਪਾਣੀ ਜ਼ਿਆਦਾ ਸੋਖ ਲਿਆ, ਤੇ ਅਸੀਂ ਪੌਣੀ ਇੱਕ ਕੌਲੀ ਆਟੇ ਦੀ ਪਾਈ ਆ, ਇੱਕ ਕੌਲੀ ਗੁੜ ਦੀ ਵਿੱਚ ਤੇ ਇੱਕ ਕੌਲੀ ਦੇ ਵਿੱਚ, ਤਾਂ ਕਿ ਉਹਨਾਂ ਕੁ ਆਪਣੇ ਕੋਲ ਮਟੀਰੀਅਲ ਜਿਹੜੇ ਦੋ ਚਮਚੇ ਨਾਰੀਅਲ ਦੇ, ਦੋ ਚਮਚੇ ਸੌਂਫ ਦੇ ਤੇ ਅੱਧਾ ਚਮਚਾ ਇਲਾਇਚੀ ਦਾ ਹੋਣਾ, ਮਤਲਬ ਕਿ ਕੁੱਟੀ ਹੋਈ ਦਾ, ਉਹਨਾਂ ਕੁ ਜਿੰਨਾ ਕੁ ਚਮ ਅਸੀਂ ਮਤਲਬ ਕਿ ਆਟਾ ਬਚਾਇਆ ਵਾ ਤੇ ਉਹਨਾਂ ਕੁ ਅਸੀਂ ਸਮਾਨ ਇਹਦੇ ਵਿੱਚ ਪਾਉਣ ਲੱਗੇ। ਲਓ ਜੀ, ਨਾਰੀਅਲ ਪਾ ਦਿੱਤਾ ਤੇ ਛੋਟੀ ਇਲਾਇਚੀ ਤੇ ਸੌਂਫ ਪਾ ਦਿੱਤੀ ਹੈ। ਕਈ ਇਸ ਨੂੰ ਜਮੈਣ ਦੇ ਨਾਲ ਵੀ ਬਣਾਉਂਦੇ ਆ ਤੇ ਕਈ ਸੌਂਫ ਨਾਲ ਵੀ ਬਣਾਉਂਦੇ ਆ। ਜੇ ਆਪਾਂ ਥੋੜ੍ਹਾ ਜਿਹਾ ਪਾਣੀ ਲੈਂਦੇ ਆ ਤਾਂ ਕਿ ਆਪਾਂ ਨੂੰ ਘੋਲ ਥੋੜ੍ਹਾ ਜਿਹਾ ਪਤਲਾ ਕਰਨਾ ਵਾ। ਆਪਾਂ ਇਹਦੇ ਬਿਲਕੁਲ ਆਟੇ ਦੇ ਵੀ ਗੁਠਲੀਆਂ ਮਾਰ ਦੇਣੀਆਂ ਤੇ ਜਿਹੜਾ ਆਪਾਂ ਸਮਾਨ ਪਾਇਆ ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਪਾਂ ਨੂੰ ਪਾਣੀ ਦੀ ਜ਼ਰੂਰਤ ਹੋਰ ਪੈਣੀ ਹੈ ਜੀ। ਆਪਾਂ ਦੋ ਦੋ ਚਮਚੇ ਪਾਣੀ ਦੇ ਪਾ ਕੇ ਆਪਾਂ ਨੂੰ ਪੰਜ ਮਿੰਟ ਲੱਗ ਜਾਣੇ ਆ ਜੀ ਘੋਲ ਤਿਆਰ ਕਰਨ ਨੂੰ। ਲਓ ਜੀ, ਆਪਣਾ ਘੋਲ ਬਣ ਕੇ ਤਿਆਰ ਹੋ ਗਿਆ। ਐਨ ਪਤਲਾ ਘੋਲ ਬਣਾਉਣਾ ਆਪਾਂ ਬਿਲਕੁਲ। ਆ ਦੇਖੋ ਜੀ, ਇੰਨਾ ਪਤਲਾ ਘੋਲ ਬਣਾਉਣਾ ਵਾ। ਆਪਾਂ ਇਹ ਘੋਲ ਨੂੰ ਇੱਧਰ ਰੱਖ ਲੈਂਦੇ ਹਾਂ ਕੋਲੇ ਤਵੇ ਦੇ ਤੇ ਗੈਸ ਨੂੰ ਔਨ ਕਰ ਦਿੰਦੇ ਹਾਂ। ਤਵਾ ਰੱਖ ਲਿਆ ਜੀ ਅਸੀਂ ਤੇ ਆਹ ਅਸੀਂ ਤੇਲ ਲੈ ਲਿਆ ਜੀ ਤੇ ਲੱਕੜ ਦੇ ਦੇ ਉੱਤੇ ਅਸੀਂ ਕੱਪੜਾ ਲਪੇਟ ਲਿਆ, ਕਿਉਂਕਿ ਇਹਨੂੰ ਤੁਸੀਂ ਬਰੱਸ਼ ਨਾਲ ਵੀ ਲਾ ਸਕਦੇ ਆ, ਕਿਉਂਕਿ ਮੈਂ ਪਲਾਸਟਿਕ ਨਹੀਂ ਵਰਤਦੀ, ਇਸ ਕਰਕੇ ਮੈਂ ਬਰੱਸ਼ ਨਹੀਂ ਵਰਤਣਾਗਾ ਤੇ ਮੈਂ ਇਸ ਕਰਕੇ ਲੱਕੜ ਦੇ ਉੱਤੇ ਕੱਪੜਾ, ਕਾਟਨ ਦਾ ਕੱਪੜਾ ਲਪੇਟਿਆ ਹੋਇਆ ਵਾ। ਤੇ ਇੱਕ ਆਪਾਂ ਖੁਰਚਣਾ ਲੈ ਲੈਣਾ ਜੀ ਤੇ ਇੱਕ ਆਪਾਂ ਜਿਹੜਾ ਜਿਹੜਾ ਆਪਾਂ ਪਿੱਪਲ ਦੇ ਪੱਤੇ ਨੂੰ ਪਾਣੀ 'ਚ ਡੁਬੋ ਕੇ ਰੱਖਦੇ ਸੀ ਤੇ ਅਸੀਂ ਇਹਨੂੰ ਬਾਥੂ ਦੇ ਪੱਤੇ ਨੂੰ ਪਾਣੀ ਵਿੱਚ ਡੁਬੋ ਕੇ ਰੱਖਿਆ ਤਾਂ ਕਿ ਪਾਣੀ ਵਿੱਚ ਭਿਉਂ ਕੇ ਹੀ ਆਪਾਂ ਇਹਨੂੰ ਹਿਲਾਉਣਾ ਵਾ ਮੁੜ ਕੇ ਪੱਤੇ ਦੇ ਨਾਲ। ਹੁਣ ਜੀ ਆਪਾਂ ਸ਼ੁਰੂ ਕਰਦੇ ਹਾਂ ਪੂੜਾ ਬਣਾਉਣਾ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਤਵੇ ਦੇ ਉੱਤੇ ਘਿਓ ਲਾ ਲੈਣਾ, ਤੇਲ ਲਾ ਲੈਣਾ, ਜਿਹੜਾ ਵੀ ਤੁਸੀਂ ਵਰਤਣਾ, ਦੇਸੀ ਘਿਓ ਵਰਤਣਾ ਜਾਂ ਤੇਲ ਵਰਤਣਾ, ਜੋ ਵੀ ਵਰਤਣਾ ਵਾ ਉਹ ਤੁਸੀਂ ਤਵੇ ਦੇ ਉੱਤੇ ਲਾ ਲਓ। ਗੈਸ ਨੂੰ ਅਸੀਂ ਔਨ ਕਰਤਾ ਜੀ।
ਗੈਸ ਦਾ ਜਿਹੜਾ ਫਲੇਮ ਆ ਉਹ ਮੀਡੀਅਮ ਹੀ ਰੱਖਿਓ, ਨਾ ਬੜਾ ਤੇਜ਼ ਹੋਵੇ ਤੇ ਨਾ ਬੜਾ ਸਲੋ ਹੋਵੇ। ਜੇ ਸਲੋ ਹੁੰਦਾ ਤਾਂ ਪੂੜਾ ਉੱਠਦਾ ਨਹੀਂ, ਤੇ ਜੇ ਤੇਜ਼ ਹੁੰਦਾ ਤਾਂ ਪੂੜਾ ਛੇਤੀ ਸੜ ਜਾਂਦਾ, ਉਹ ਪੱਕਦਾ ਨਹੀਂ, ਸੜ ਛੇਤੀ ਜਾਂਦਾ ਵਾ। ਤੇ ਇਸ ਕਰਕੇ ਤੁਸੀਂ ਲੋ ਫਲੇਮ, ਮੀਡੀਅਮ ਫਲੇਮ ਉੱਤੇ ਹੀ ਰੱਖਣਾ ਵਾ। ਆਪਾਂ ਪਹਿਲਾਂ ਤਵੇ ਨੂੰ ਤੇਲ ਦੇ ਨਾਲ ਗਰੀਸ ਕਰ ਲੈਣਾ। ਲਓ ਜੀ, ਅਸੀਂ ਤਵੇ ਨੂੰ ਗਰੀਸ ਕਰ ਲਿਆ। ਉਸ ਤੋਂ ਬਾਅਦ ਤੁਸੀਂ ਪੂੜਾ ਵੱਡਾ ਬਣਾਉਣਾ ਜਾਂ ਛੋਟਾ ਬਣਾਉਣਾ, ਉਹ ਸਾਈਜ਼ ਤੁਸੀਂ ਆਪਣੇ ਮੁਤਾਬਕ ਬਣਾਉਣਾ ਵਾ। ਜੇ ਵੱਡਾ ਸਾਈਜ਼ ਬਣਾਉਣਾ ਤਾਂ ਕੜਛੀ ਵੱਡੀ ਲੈ ਲਿਓ, ਜੇ ਛੋਟਾ ਸਾਈਜ਼ ਬਣਾਉਣਾ ਤਾਂ ਕੜਛੀ ਛੋਟੀ ਲੈ ਲਿਓ। ਤੇ ਸੈਂਟਰ ਦੇ ਵਿੱਚ ਇਹਦੇ ਪਾ ਦੇਣਾ ਆਪਾਂ ਜਿਹੜਾ ਘੋਲ ਆ ਸਾਡੇ ਕੋਲੇ। ਅਸੀਂ ਕੜਛੀ ਵੱਡੀ ਲਈ ਆ, ਥੋੜ੍ਹੇ ਜਿਹੇ ਪੂੜੇ ਵੱਡੇ ਬਣਾਉਣੇ ਆ। ਤੇ ਆਹ ਇੱਕ ਕੜਛੀ ਮੈਂ ਜਮਾਂ ਸੈਂਟਰ ਦੇ ਵਿੱਚ ਕਰਕੇ ਪਾ ਦੇਣੀ ਆ। ਤੁਸੀਂ ਹਿਲਾਉਣਾ ਆਪਾਂ ਇਹਨੂੰ ਪੱਤੇ ਦੇ ਨਾਲ ਆ ਬਾਅਦ ਵਿੱਚ। ਇਹ ਜੀ ਆਪਾਂ ਪਿੱਪਲ ਦਾ ਪੱਤਾ ਲੈ ਲਿਆ, ਜਿਹੜਾ ਆਪਾਂ ਬਾਥੂ ਦਾ ਪੱਤਾ ਲਿਆ ਇੱਥੇ ਆਪਾਂ, ਤੇ ਆਪਾਂ ਅੱਗੇ ਪਿੱਪਲ ਦੇ ਪੱਤੇ ਲੈਂਦੇ ਸੀ। ਤੇ ਇਹਦੇ ਨਾਲ ਇਹਨੂੰ ਸਾਰੇ ਤਵੇ ਤੇ ਐਵੇਂ ਕਰਕੇ ਫੈਲਾ ਦੇਣਾ। ਥੋੜ੍ਹਾ ਜਿਹਾ ਇਹ ਪਾਣੀ ਹੋਰ ਲਾ ਕੇ ਪੱਤੇ ਨੂੰ ਤੇ ਉੱਤੋਂ ਪੂਰੀ ਸਫਾਈ ਵਧੀਆ ਕਰ ਦੇਣੀ ਇਹਦੀ, ਪੂਰਾ ਫੈਲਾਇਆ ਜਾਵੇ ਤਾਂ ਕਿ ਕਿਸੇ ਪਾਸੇ ਵੀ ਮੋਟਾ ਨਾ ਹੋਵੇ। ਮੈਂ ਗੈਸ ਬੰਦ ਕਰਤਾ ਸੀ, ਥੋੜ੍ਹਾ ਜਿਹਾ ਮੇਰਾ ਫਲੇਮ ਤੇਜ਼ ਹੋ ਗਿਆ ਸੀ। ਤੇ ਉਸ ਤੋਂ ਬਾਅਦ ਤੁਸੀਂ ਜਦੋਂ ਤੱਕ ਤੁਸੀਂ ਪੂੜਾ ਇਹਦੇ ਤਵੇ ਦੇ ਉੱਤੇ ਪਾ ਦਿੱਤਾ, ਪਹਿਲਾਂ ਤਵੇ ਨੂੰ ਥੱਲਿਓਂ ਪਹਿਲਾਂ ਗਰੀਸ ਕਰਨਾ ਵਾ, ਫਿਰ ਪੂੜਾ ਪਾ ਦੇਣਾ ਉੱਤੇ। ਫਿਰ ਉਸ ਤੋਂ ਬਾਅਦ ਤੁਸੀਂ ਇਹਦੇ ਚਾਰ ਚੁਫੇਰੇ ਤੇਲ ਨੂੰ ਲਾ ਦੇਣਾ ਆ ਲੈ ਕੇ। ਤੁਸੀਂ ਜਦੋਂ ਖੁਰਚਣਾ ਵੀ ਲਾਉਣਾ, ਖੁਰਚਣੇ ਨੂੰ ਥੋੜ੍ਹਾ ਜਿਹਾ ਪਾਣੀ ਲਾ ਦਿਓ ਤਾਂ ਕਿ ਖੁਰਚਣਾ ਜਿਹੜਾ ਨਾ ਉਹ ਚਿਪਕੇ ਨਾ ਉਹਦੇ ਨਾਲ, ਪੂੜੇ ਦੇ ਨਾਲ। ਤੇ ਜਦੋਂ ਆਪਣਾ ਖੁਰਚਣਾ ਅੱਧਾ ਪੂੜੇ ਦੇ ਅੰਦਰ ਚਲਿਆ ਜਾਵੇ, ਫਿਰ ਉਹਨੂੰ ਪਲਟਣਾ ਵਾ, ਤਾਂ ਕਿ ਜੇ ਆਪਾਂ ਪਹਿਲਾਂ ਪਲਟਣ ਲੱਗ ਜਾਈਏ ਤੇ ਬਹੁਤ ਪਤਲਾ ਹੁੰਦਾ ਵਾ ਤੇ ਇਹ ਟੁੱਟ ਜਾਂਦਾ ਵਾ। ਜੇ ਆਪਾਂ ਦੇਖਦੇ ਹਾਂ ਪੂੜੇ ਨੂੰ ਪਲਟ ਕੇ, ਪਹਿਲਾਂ ਚਾਰ ਚੁਫੇਰਿਆਂ ਤੋਂ ਤੁਸੀਂ ਲਾਹ ਲਓ ਇਹਨੂੰ, ਪੂੜੇ ਨੂੰ।
ਇਹ ਤੁਹਾਡਾ ਅੱਧਾ ਖੁਰਚਣਾ ਚਲਿਆ ਗਿਆ ਤੇ ਪੂੜੇ ਨੂੰ ਪਲਟ ਦਿਓ। ਲਓ ਜੀ, ਬਹੁਤ ਸੋਹਣਾ ਪੂੜਾ ਬਣਿਆ। ਤੇ ਹੁਣ ਆਪਾਂ ਪੂੜੇ ਨੂੰ ਸੇਕਦੇ ਆ। ਤੁਸੀਂ ਪੂੜੇ ਨੂੰ ਪੂਰਾ ਪਤਲਾ ਵੀ ਬਣਾ ਸਕਦੇ ਆ, ਥੋੜ੍ਹਾ ਜਿਹਾ ਮੋਟੇ ਰੱਖਣੇ ਮੋਟੇ ਵੀ ਬਣਾ ਸਕਦੇ, ਪਰ ਪੂੜੇ ਜ਼ਿਆਦਾ ਪਤਲੇ ਹੁੰਦੇ ਆ। ਲਓ ਜੀ, ਆਪਣਾ ਪੂੜਾ ਬਣ ਕੇ ਤਿਆਰ ਹੋ ਗਿਆ ਤੇ ਆਪਾਂ ਨਾਲ ਦੀ ਨਾਲ ਪਲੇਟ ਵਿੱਚ ਰੱਖਦੇ ਹਾਂ ਜੀ ਇਹਨਾਂ ਨੂੰ। ਇਹ ਬਹੁਤ ਪਤਲੇ ਹੁੰਦੇ ਆ, ਬਹੁਤ ਨਾਜ਼ੁਕ ਜਿਹੇ ਹੁੰਦੇ ਆ। ਇਹ ਤੇ ਫਿਰ ਇਹਦਾ ਘੋਲ ਪਾ ਦੇਣਾ ਸੈਂਟਰ 'ਚ ਕਰਕੇ। ਜੇ ਤੁਹਾਡਾ ਪੱਤਾ ਖਰਾਬ ਹੋ ਜਾਵੇ ਤਾਂ ਪੱਤਾ ਦੁਬਾਰਾ ਨਵਾਂ ਲੈ ਸਕਦੇ ਆ ਤੁਸੀਂ। ਲਓ ਜੀ, ਆਪਣੇ ਪੂੜੇ ਬਹੁਤ ਸੋਹਣੇ ਬਣੇ ਆ, ਵਧੀਆ ਰੜੇ ਨੇ, ਕੋਈ ਟੁੱਟਿਆ ਨਹੀਂ ਪੂੜਾ। ਆਪਾਂ ਤੁਹਾਨੂੰ ਸਾਰੇ ਪੂੜੇ ਬਣਾ ਕੇ ਦਿਖਾਉਂਦੇ ਆ ਜੀ ਹੁਣ। ਇਹ ਆਪਣੇ ਕਿੰਨੇ ਪੂੜੇ ਕੌਲੀ ਦੇ ਵਿੱਚ ਬਣੇ ਆ, ਉਹ ਵੀ ਤਵੇ ਦੇ ਨਾਪ ਦੇ। ਲਓ ਜੀ, ਸਾਡੇ ਪੂੜੇ ਬਣ ਕੇ ਤਿਆਰ ਹੋ ਗਏ ਆ। ਅਸੀਂ ਪੂੜੇ ਅੰਬ ਦੇ ਅਚਾਰ ਨਾਲ ਬਣਾਏ ਆ ਤੇ ਇਹ ਸੱਤ ਪੂੜੇ ਬਣੇ ਆ ਜੀ ਆਪਣੇ ਕੌਲੀ ਦੇ ਵਿੱਚ, ਕਿਉਂਕਿ ਸਾਡੇ ਪੂੜੇ ਵੱਡੇ ਨੇ, ਤਵੇ ਦੇ ਨਾਪ ਦੇ ਆ। ਜਿੱਦਾਂ ਪਹਿਲੇ ਸਮੇਂ ਵਿੱਚ ਵੱਡੇ ਵੱਡੇ ਪੂੜੇ ਬਣਾਉਂਦੀਆਂ ਹੁੰਦੀਆਂ ਸੀ ਬੀਬੀਆਂ, ਤੇ ਅਸੀਂ ਵੀ ਵੱਡਾ ਤਵੇ ਦੇ ਨਾਪ ਦੇ ਪੂੜੇ ਬਣਾਏ ਆ। ਤੇ ਕੌਲੀ ਵਿੱਚ ਸੱਤ, ਜੇ ਛੋਟੇ ਬਣਾ ਲਓਗੇ ਤਾਂ ਦਸ ਬਣ ਜਾਣਗੇ ਤੇ ਵੱਡੇ ਸੱਤ ਬਣੇ ਆ ਇਹਦੇ ਵਿੱਚ ਜੀ। ਲਓ ਜੀ, ਹੁਣ ਤੁਸੀਂ ਵੀ ਘਰ ਵਿੱਚ ਸਾਉਣ ਦਾ ਮਹੀਨਾ, ਤੀਆਂ ਦੇ ਦਿਨ ਆ, ਤੇ ਪੂੜੇ ਬਣਾਇਓ ਤੇ ਅੰਬ ਦੇ ਅਚਾਰ ਨਾਲ ਖਾ ਕੇ ਦੇਖਿਓ ਕਿੰਨੇ ਸਵਾਦ ਲੱਗਦੇ ਆ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਣਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਸਪੋਰਟ ਕਰਨਾ। ਧੰਨਵਾਦ ਜੀ।